ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ik punjab news, ਮੈਂ ਮਨਪ੍ਰੀਤ ਸਿੰਘ ਆਜ਼ਾਦ। ਪਿਛਲੇ ਸਮੇਂ ਦੌਰਾਨ ਭਾਈ ਹਰਦੀਪ ਸਿੰਘ ਨਿੱਜਰ, ਜੋ ਕਿ ਖਾਲਿਸਤਾਨੀ ਸਮਰਥਕ ਸੀ, ਜਿਨ੍ਹਾਂ ਨੂੰ ਕੈਨੇਡਾ ਦੀ ਧਰਤੀ ਤੇ ਗੋਲੀਆਂ ਮਾਰੀਆਂ ਗਈਆਂ, ਜਿਸ ਦੀ ਅੱਜ ਐਨੀਵਰਸਰੀ ਮਨਾਉਣ ਵਾਸਤੇ ਦਲ ਖਾਲਸਾ ਨੇ ਅਪੀਲ ਕੀਤੀ ਹੈ ਕਿ 5 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੀ ਉਹਨਾਂ ਦੀ ਐਨੀਵਰਸਰੀ ਮਨਾਈ ਜਾਵੇਗੀ। ਫਿਰ ਗੱਲ ਕਰੀਏ ਜਿਹੜੇ ਕਿ G7 ਦੀ, ਜਿਹੜਾ G7 Canada ਦੀ ਧਰਤੀ ਤੇ ਚੱਲ ਰਿਹਾ, ਜਿਸ ਦੇ ਵਿੱਚ ਦੋਹਾਂ ਦੇਸ਼ਾਂ ਦੀ ਜਿਹੜੀ ਸਾਂਝ ਫਿਰ ਹੋਣ ਜਾ ਰਹੀ ਹੈ, ਜਿਸ ਦੇ ਉੱਤੇ ਦਲ ਖਾਲਸਾ ਅੱਜ ਵੱਡਾ ਕਮੈਂਟ ਕਰਨ ਜਾ ਰਿਹਾ ਹੈ। ਇਸ ਤੇ ਹੋਰ ਗੱਲ ਕਰੀਏ ਜਥੇਦਾਰਾਂ ਦੀ, ਪਿਛਲੇ ਦਿਨਾਂ ਦੇ ਵਿੱਚ ਜਥੇਦਾਰਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ SGPC ਦਾ ਵੱਡਾ ਬਿਆਨ ਆਉਂਦਾ ਹੈ ਕਿ ਇਸ ਦੇ ਉੱਤੇ ਕੋਈ ਪ੍ਰੋਸੈਸ ਬਣਾਇਆ ਜਾਵੇਗਾ ਤੇ ਜਿਹੜੀ ਨਿਯੁਕਤੀ ਆ ਉਹ ਸਾਰਿਆਂ ਦੀ ਸਲਾਹ ਦੇ ਨਾਲ ਕੀਤੀ ਜਾਵੇਗੀ। ਇਸ ਦੇ ਵਾਸਤੇ ਵੀ ਦਲ ਖਾਲਸਾ ਅੱਜ ਇਸ ਦੇ ਉੱਤੇ ਕਮੈਂਟ ਕਰਨ ਜਾ ਰਹੇ ਆ ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਵਾਂਗੇ ਤੇ ਉਹ ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਵੀ ਅੱਜ ਅਸੀਂ ਸੁਣਾਉਂਦੇ ਹਾਂ।
ਦਲ ਖਾਲਸਾ ਦੇ ਸੱਦੇ ਤੇ ਇੱਥੇ ਪਹੁੰਚੇ ਸਾਰੇ ਪੱਤਰਕਾਰ ਵੀਰਾਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤਿੰਨ ਅਹਿਮ ਇਸ਼ੂਜ਼ ਦੇ ਉੱਤੇ ਆਪਣਾ ਨਜ਼ਰੀਆ ਰੱਖਣ ਦੇ ਲਈ ਔਰ ਪਾਰਟੀ ਦੇ ਅਗਲੇ ਪ੍ਰੋਗਰਾਮ ਦਾ ਐਲਾਨ ਕਰਨ ਦੇ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਤਿੰਨ ਜਿਹੜੇ ਅਹਿਮ ਇਸ਼ੂ ਵਿਚਾਰਨੇ ਆ, ਜਿਨ੍ਹਾਂ ਦੇ ਬਾਰੇ ਸਟੇਟਮੈਂਟਸ ਪਾਸ ਕਰਨੀਆਂ ਨੇ ਜਾਂ ਜਿਹਦੇ ਬਾਰੇ ਅਗਲੇ ਪ੍ਰੋਗਰਾਮ ਦੇਣੇ ਨੇ, ਉਹ ਇਸ ਤਰਤੀਬ ਨੇ। ਪਹਿਲਾ, G7 meeting ਦੇ ਦੌਰਾਨ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੈਨੇਡਾ ਦੌਰਾ, ਜਿਸ ਤਰੀਕੇ ਦੇ ਨਾਲ ਜਿਹੜੇ ਇਸ਼ੂਜ਼ ਉੱਥੇ ਵਿਚਾਰੇ ਗਏ, ਖਾਸ ਤੌਰ ਤੇ ਭਾਈ ਹਰਦੀਪ ਸਿੰਘ ਨਿੱਜਰ ਔਰ ਬਾਕੀ ਜਿਹੜੇ ਇਸ਼ੂਜ਼ ਨੇ ਉਹਦੇ ਬਾਰੇ ਪ੍ਰਤੀਕਰਮ। ਦੂਸਰਾ, ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੇ ਸਬੰਧ ਦੇ ਵਿੱਚ ਔਰ ਦਲ ਖਾਲਸਾ ਦੇ ਬਾਨੀ ਆਗੂ ਤੇ ਸਰਪ੍ਰਸਤ ਰਹੇ ਭਾਈ ਗਜਿੰਦਰ ਸਿੰਘ ਹੋਣਾਂ ਦੀ ਐਨੀਵਰਸਰੀ ਦੇ ਸਬੰਧ ਦੇ ਵਿੱਚ ਹੋਣ ਵਾਲੇ ਪ੍ਰੋਗਰਾਮ। ਔਰ ਤੀਸਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਬੇ ਸਮੇਂ ਤੋਂ ਲਮਕਾਏ ਜਾ ਰਹੇ ਇੱਕ ਇਸ਼ੂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਦੇ ਬਾਰੇ, ਜਿਸ ਤਰੀਕੇ ਦੇ ਨਾਲ ਵਿਵਾਦਤ ਤਰੀਕੇ ਦੇ ਨਾਲ ਇੱਕ ਜਥੇਦਾਰ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਯੁਕਤੀ ਕਰਕੇ ਉਹਨਾਂ ਨੂੰ ਵਿਵਾਦਾਂ ਦੇ ਘੇਰੇ ਦੇ ਵਿੱਚ ਪੂਰੀ ਤਰ੍ਹਾਂ ਇਸ ਟਾਈਮ ਘੇਰ ਕੇ ਰੱਖਿਆ ਹੋਇਆ ਔਰ ਉਹ ਮਸਲਾ ਕਿਸੇ ਵੀ ਤਨ ਪੱਤਨ ਨਹੀਂ ਲੱਗ ਰਿਹਾ, ਉਹਦੇ ਬਾਰੇ ਗੱਲਬਾਤ ਕਰਨ ਦੇ ਲਈ ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਜਥੇਦਾਰ ਸਾਹਿਬਾਨਾਂ ਦਾ ਇਸ਼ੂ ਆ, ਇਹ 6 ਜੂਨ ਦੇ ਲਾਗੇ ਇੱਕ ਵਾਰੀ ਫਲੇਅਰ ਅਪ ਹੋਇਆ।
ਹਾਲਾਂਕਿ ਇਹ ਜਿਹੜੀ ਅੱਗ ਸੀਗੀ, ਇਹ ਪਹਿਲਾਂ ਹੀ ਸੁਲਗਣੀ ਸ਼ੁਰੂ ਹੋ ਗਈ ਸੀ ਜਦੋਂ ਭਾਈ ਕੁਲਦੀਪ ਸਿੰਘ ਗੜਗੱਜ ਦੀ ਇੱਕ ਵਿਵਾਦਤ ਤਰੀਕੇ ਦੇ ਨਾਲ, ਗੈਰ ਸਿਧਾਂਤਕ ਤਰੀਕੇ ਦੇ ਨਾਲ ਨਿਯੁਕਤੀ ਕੀਤੀ ਗਈ। ਉਸ ਦਿਨ ਤੋਂ ਹੀ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਔਰ ਇੰਜ ਮਹਿਸੂਸ ਹੁੰਦਾ ਸ਼ਾਇਦ ਉਹਦੇ ਵਿੱਚੋਂ ਵੀ ਇੱਕ ਸੈਕਸ਼ਨ ਨੇ ਉਹਨਾਂ ਨੂੰ ਜਥੇਦਾਰ ਮਿੱਥਿਆ ਆ, ਬਾਕੀ ਪੂਰੇ ਪੰਥ ਨੇ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਜਥੇਦਾਰ ਸਵੀਕਾਰ ਨਹੀਂ ਸੀ ਕੀਤਾ। ਔਰ ਐਸੇ ਹਾਲਾਤ ਬਣਦੇ ਗਏ, ਐਸੇ ਘਟਨਾਵਾਂ ਵਿੱਚ ਵਾਪਰਦੀਆਂ ਗਈਆਂ, ਜਿੱਥੇ ਜਾ ਕੇ ਦੁਬਾਰਾ ਜਦੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਪੋਜੀਸ਼ਨ ਸੰਭਾਲੀ, ਕਿਉਂਕਿ ਵਿੱਚ ਉਹ ਅਸਤੀਫਾ ਦੇ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਜਦੋਂ ਦੁਬਾਰਾ ਫੇਰ ਪੋਜੀਸ਼ਨ ਤੇ ਆਏ ਨੇ, ਤੇ ਕਿਉਂਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ ਨਿਯੁਕਤੀ ਹੋਈ ਸੀ ਔਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਵਿਵਾਦ ਸਾਰਾ ਸ਼ੁਰੂ ਹੋ ਗਿਆ ਸੀ ਜਥੇਦਾਰ ਸਾਹਿਬਾਨਾਂ ਵਾਲਾ। ਔਰ ਨਿਹੰਗ ਸਿੰਘ ਜਥੇਬੰਦੀਆਂ ਤੋਂ ਲੈ ਕੇ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਕੀਤੀ ਗਈ ਸੀ, ਉਹਨੂੰ ਮੁੱਖ ਰੱਖ ਕੇ ਪਹਿਲੇ ਦਿਨੋਂ ਹੀ ਇਹ ਸਾਫ਼ ਕਰ ਦਿੱਤਾ ਸੀ ਕਿ ਇਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਜਿਹੜੇ ਲਾਏ ਜਾ ਰਹੇ ਨੇ, ਇਹ ਸਵੀਕਾਰ ਨਹੀਂ ਗੇ, ਔਰ ਜਿਸ ਤਰੀਕੇ ਦੇ ਨਾਲ ਪੁਰਾਣੇ ਲਾਏ ਜਾ ਰਹੇ ਨੇ, ਉਹ ਵੀ ਠੀਕ ਨਹੀਂ। ਔਰ ਉਸ ਤੋਂ ਬਾਅਦ ਜਦੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਦੀ ਬਤੌਰ ਪ੍ਰਧਾਨ ਵਾਪਸੀ ਹੁੰਦੀ ਆ, ਤੇ ਉਹਨਾਂ ਨੇ ਆ ਕੇ ਇੱਕ ਬੜਾ ਹੀ ਅਹਿਮ ਫੈਸਲਾ ਲਿਆ ਸੀ, ਇੱਕ ਅਹਿਮ ਐਲਾਨ ਕੀਤਾ ਸੀ ਕਿ ਬਹੁਤ ਜਲਦ ਵਿਧੀ ਵਿਧਾਨ ਦੇ ਤਹਿਤ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਹੋਏਗੀ। ਔਰ ਉਹਨਾਂ ਨੇ ਪੂਰੀ ਕੌਮ ਦੇ ਕੋਲੋਂ ਸੁਝਾਅ ਮੰਗੇ, ਜਥੇਬੰਦੀਆਂ ਦੇ ਕੋਲੋਂ ਓਪਨ ਉਹਨਾਂ ਨੇ ਮੈਸੇਜ ਦਿੱਤਾ, ਸਾਰਿਆਂ ਨੂੰ ਸੁਝਾਅ ਮੰਗੇ ਉਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਆ, ਉਹਦੇ ਬਾਰੇ 'ਚ ਉਹਨਾਂ ਨੇ ਕੌਮ ਦੇ ਕੋਲੋਂ ਸੁਝਾਅ ਮੰਗੇ ਸੀ। ਔਰ ਅਲੱਗ-ਅਲੱਗ ਸੈਕਸ਼ਨਸ ਨੇ ਆਪਣੇ ਸੁਝਾਅ ਦਿੱਤੇ ਵੀ, ਜਿਹਦੇ ਵਿੱਚ ਦਲ ਖਾਲਸਾ ਵੀ ਸ਼ਾਮਲ ਹੈ। ਅਸੀਂ ਵੀ ਆਪਣੇ ਤੌਰ ਦੇ ਉੱਤੇ ਜਿਹੜਾ ਇੱਕ ਤਕਰੀਬਨ 20 ਸਾਲ ਪਹਿਲਾਂ ਵੀ ਇਹਦੇ ਉੱਤੇ ਕੰਮ ਕੀਤਾ ਗਿਆ ਸੀਗਾ, ਉੱਥੇ ਕਮੇਟੀ ਬਣੀ ਸੀ ਜਿਹਦੇ 'ਚ ਅਲੱਗ-ਅਲੱਗ ਜਥੇਬੰਦੀਆਂ ਸੀ ਜਿਨ੍ਹਾਂ ਨੇ ਕੰਮ ਕੀਤਾ ਸੀ ਕਿ ਕਿਵੇਂ ਜਥੇਦਾਰ ਸਾਹਿਬਾਨਾਂ ਦੀ ਸੇਵਾ ਮੁਕਤੀ ਤੇ ਨਿਯੁਕਤੀ ਦਾ ਜਿਹੜਾ ਪ੍ਰੋਸੈਸ ਹੈ ਉਹ ਕੀਤਾ ਜਾ ਸਕਦਾ ਹੈ। ਉਹਦੀ ਕਾਪੀ ਵੀ ਜਿਹੜੀ ਆ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਦਿੱਤੀ ਸੀ। ਬਾਕੀਆਂ ਨੇ ਵੀ ਹੋ ਸਕਦਾ ਦਿੱਤੇ ਹੋਣ, ਕਿਉਂਕਿ ਪਬਲਿਕ ਦੇ ਵਿੱਚ ਤੇ ਆਇਆ ਨਹੀਂ ਵੀ ਕਿੰਨੇ ਕਿੰਨੇ ਦਿੱਤੇ ਨੇ ਤੇ ਕੀ ਕੀ ਦਿੱਤਾ ਆ, ਸੋ ਉਹ ਗੱਲਾਂ ਉੱਥੇ ਰਹਿ ਗਈਆਂ। ਔਰ ਇਹ ਗੱਲ ਕਹੀ ਗਈ ਸੀ, ਦੋ ਵਾਰ ਡੈਡਲਾਈਨਸ ਵਧਾਈਆਂ ਗਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਪਹਿਲਾਂ ਇਸ ਤਰੀਕ ਤੱਕ, ਉਸ ਤੋਂ ਬਾਅਦ 20 ਮਈ ਤੱਕ ਦਾ ਸਮਾਂ ਵੀ ਜਿਹੜਾ ਆ ਉਹ ਵਧਾ ਦਿੱਤਾ ਗਿਆ ਸੀ ਕਿ ਉਦੋਂ ਤੱਕ ਅਸੀਂ ਅਜੇ ਆਪਣੇ ਜਿਹੜੇ ਸੁਝਾਅ ਆ ਕੌਮ ਦੇ ਵਿੱਚੋਂ ਉਹਦੀ ਉਡੀਕ ਕਰਾਂਗੇ। 20 ਮਈ ਦਾ ਸਮਾਂ ਵੀ ਲੰਘ ਗਿਆ, 6 ਜੂਨ ਸਿਰ ਤੇ ਆ ਗਈ ਸੀ, ਘੱਲੂਘਾਰਾ ਦਿਵਸ ਆ ਗਿਆ ਸੀ।
ਇਹ ਮਸਲਾ ਸਮਾਂ ਰਹਿੰਦੇ ਹੱਲ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦਮਦਮੀ ਟਕਸਾਲ ਨੇ, ਅੱਜ ਕਮੈਂਟ ਨਹੀਂ ਕਰਨਾ, ਪਰ ਉਹਨਾਂ ਨੇ ਇੱਕ ਰੋਲ ਅਦਾ ਕੀਤਾ ਔਰ ਇਹ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ 6 ਜੂਨ ਨੂੰ ਸੰਦੇਸ਼ ਨਹੀਂ ਦੇਣ ਦਿੱਤਾ ਜਾਏਗਾ। ਤੇ ਉਹ ਜਿਹੜਾ ਪ੍ਰੋਸੈਸ ਸਾਰਾ 6 ਜੂਨ ਵਾਲਾ ਸਾਡੇ ਸਾਹਮਣੇ ਲੰਘਿਆ, ਉਹ ਅਸੀਂ ਸਾਰਿਆਂ ਨੇ ਵੇਖਿਆ, ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਜਥੇਦਾਰ ਨੂੰ ਅਰਦਾਸ ਦੇ ਵਿੱਚ ਹੀ ਸਾਰਾ ਕੁਝ ਕਹਿਣਾ ਪਿਆ। ਹੁਣ ਇਹ ਸਾਰੇ ਹਾਲਾਤ ਬਣੇ ਕਿਉਂ? ਉਹਦਾ ਸਿਰਫ ਇੱਕ ਹੀ ਕਾਰਨ ਨਿਕਲ ਕੇ ਸਾਹਮਣੇ ਆਉਂਦਾ ਸੀ ਕਿ ਕੋਈ ਤਰੀਕਾਕਾਰ ਨਹੀਂ ਹੈ ਜਥੇਦਾਰ ਸਾਹਿਬਾਨਾਂ ਦੀ ਸੇਵਾ ਮੁਕਤੀ ਦਾ ਤੇ ਨਿਯੁਕਤੀ ਦਾ। ਔਰ ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਪਹਿਲ ਕਦਮੀ ਕੀਤੀ ਸੀ। ਹਾਲਾਂਕਿ ਪਹਿਲਾਂ ਵੀ ਗੱਲਾਂ ਚੱਲੀਆਂ ਸੀ, ਪਰ ਅੱਜ ਦੇ ਦੌਰ 'ਚ ਪਹਿਲ ਕਦਮੀ ਕੀਤੀ ਕਿ ਉਹਨਾਂ ਨੇ ਕਿਹਾ ਸੀ ਕਿ ਬਹੁਤ ਜਲਦ ਵਿਧੀ ਵਿਧਾਨ ਬਣੇਗਾ। ਅੱਜ ਤੱਕ ਉਹਦੇ ਬਾਰੇ ਕੁਝ ਨਹੀਂ ਹੋਇਆ। ਇਹ ਕਿਹਾ ਗਿਆ ਸੀ ਕਿ ਜਦੋਂ ਸੁਝਾਅ ਆ ਜਾਣਗੇ, ਮਾਹਿਰਾਂ ਦੀ ਕਮੇਟੀ ਬਣਾਈ ਜਾਏਗੀ, ਉਹਦੇ ਉੱਤੇ ਕੰਮ ਹੋਏਗਾ। ਪਰ ਇੰਜ ਮਹਿਸੂਸ ਹੋ ਰਿਹਾ ਹੈ ਕਿ ਸ਼ਾਇਦ ਇੱਕ ਪਾਰਟੀਕੂਲਰ ਇਵੈਂਟ, ਇੱਕ ਪਾਰਟੀਕੂਲਰ ਡੇ ਜਿਹੜਾ ਉਹਨੂੰ ਲੰਘਾ ਲਿਆ ਗਿਆ ਆ, ਪਰ ਉਸ ਤੋਂ ਬਾਅਦ ਵੀ ਉਹਦੇ ਉੱਤੇ ਟੋਟਲ ਖਾਮੋਸ਼ੀ ਆ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹਦੇ ਉੱਤੇ ਜਿਹੜਾ ਆ ਉਹ ਅੱਗੇ ਕੰਮ ਹੋਣਾ ਚਾਹੀਦਾ ਹੈ, ਪ੍ਰੋਸੈਸ ਅੱਗੇ ਵਧਣਾ ਚਾਹੀਦਾ ਹੈ। ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ ਕਿ ਇਹਦੋਂ ਪਹਿਲਾਂ ਕਿ ਗਾਂਹ ਫਿਰ ਦੀਵਾਲੀ ਆ ਜੇ ਤੇ ਉਦੋਂ ਫਿਰ ਜਥੇਦਾਰਾਂ ਦਾ ਰੌਲਾ ਪਵੇ, ਉਹ ਤੋਂ ਪਹਿਲਾਂ ਪਹਿਲਾਂ ਹੀ ਇਹ ਜਿਹੜਾ ਸਾਰਾ ਪ੍ਰੋਸੈਸ ਆ ਇਹਨੂੰ ਕੰਪਲੀਟ ਕਰਨਾ ਚਾਹੀਦਾ ਹੈ। ਕੰਪਲੀਟ ਕਹਿ ਰਿਹਾ ਮੈਂ, ਸ਼ੁਰੂਆਤ ਨਹੀਂ ਕਿ ਦੀਵਾਲੀ ਤੋਂ 2 ਦਿਨ ਪਹਿਲਾਂ ਸ਼ੁਰੂਆਤ ਕਰ ਲਈ। ਹੁਣ ਸਮਾਂ ਆ, ਜਿੰਨੇ ਸੁਝਾਅ ਜਿੰਨੇ ਦੇਣੇ ਸੀ ਉਹ ਦੇ ਚੁੱਕਿਆ ਹੈ। ਜਿੰਨੇ ਆਏ ਨੇ ਉਹਨਾਂ ਨੂੰ ਵਿਚਾਰਿਆ ਜਾਵੇ, ਆਪਣੇ ਕੋਲੋਂ ਜਿਹੜੇ ਉਹਨਾਂ ਦੇ ਜਿਹੜੇ ਸੁਝਾਅ ਨੇ ਉਹਨਾਂ ਨੂੰ ਕੰਸੀਡਰ ਕੀਤਾ ਜਾਵੇ, ਜਿਹੜੀ ਵੀ ਕਮੇਟੀ ਬਣਾਉਣੀ ਆ ਬਣਾਈ ਜਾਵੇ ਔਰ ਉਹਨੂੰ ਇੱਕ ਟਾਈਮ ਬੰਦ ਕੀਤਾ ਜਾਵੇ ਕਿ ਇੰਨੇ ਸਮੇਂ ਦੇ ਵਿੱਚ ਵਿੱਚ ਵਿਧੀ ਵਿਧਾਨ ਤਿਆਰ ਹੋ ਜਾਵੇ ਔਰ ਤਿਆਰ ਹੋਣ ਤੋਂ ਬਾਅਦ ਇਮੀਡੀਏਟਲੀ ਲਾਗੂ ਵੀ ਹੋਵੇ। ਇਹ ਨਾ ਹੋਵੇ ਕਿ ਤਿਆਰ ਕਰਕੇ ਇੱਕ ਖਰੜਾ ਜਿਹੜਾ ਰੱਖ ਲਿਆ ਤੇ ਬਾਅਦ 'ਚ ਫਿਰ ਅਗਲੇ 20 ਸਾਲ ਜਿਹੜਾ ਇਦਾਂ ਹੀ ਕੌਮ ਜਿਹੜੀ ਆ ਉਹ ਧੱਕੇ ਖਾਂਦੀ ਰਹੇ। ਤਿਆਰ ਹੋਵੇ, ਸਾਰਿਆਂ ਦੀ ਰਾਏ ਜਿੱਥੇ ਜਿੱਥੋਂ ਆਏ ਨੇ ਭੇਜਿਆ ਜਾਵੇ, ਜਿੱਥੇ ਮਤਲਬ ਜੋ ਵੀ ਪ੍ਰੋਸੈਸ ਆ ਸਾਰਾ ਉਹ ਸਮਾਂ ਰਹਿੰਦਿਆਂ ਜਿਹੜਾ ਆ ਉਹ ਕੰਪਲੀਟ ਕੀਤਾ ਜਾਵੇ, ਤਾਂ ਕਿ ਜਿਹੜਾ ਇਹ ਜਥੇਦਾਰ ਸਾਹਿਬਾਨਾਂ ਵਾਲਾ ਰੌਲਾ ਆ ਇਹ ਖਤਮ ਹੋਵੇ। ਕਿਉਂਕਿ ਇਹਦੇ ਨਾਲ ਇਕੱਲਾ ਇਹ ਨਹੀਂ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਖ ਨੂੰ ਢਾਹ ਲੱਗਦੀ, ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਪੋਸਟ ਨੂੰ ਔਰ ਅਕਾਲ ਤਖਤ ਸਾਹਿਬ ਨੂੰ ਢਾਹ ਲੱਗ ਰਹੀ ਹੈ, ਇੱਕ ਸਿਧਾਂਤ ਨੂੰ ਔਰ ਇੱਕ ਜਗ੍ਹਾ ਨੂੰ ਔਰ ਇੱਕ ਤਖਤ ਨੂੰ ਢਾਹ ਲੱਗ ਰਹੀ ਹੈ, ਉਹਨੂੰ ਕੰਸੀਡਰ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਸਮਾਂ ਰਹਿੰਦੇ ਇਹ ਪ੍ਰੋਸੈਸ ਜਿਹੜਾ ਪੂਰਾ ਹੋ ਜਾਣਾ ਚਾਹੀਦਾ। ਔਰ ਇਹਦੇ ਨਾਲ ਹੀ ਇਕੱਲਾ ਇਹ ਮਿੱਥ ਲੈਣਾ ਕਿ ਦਮਦਮੀ ਟਕਸਾਲ ਨੂੰ ਜਾਂ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੂੰ ਜਥੇਦਾਰ ਪ੍ਰਵਾਨ ਨਹੀਂ ਆ, ਇਹ ਵੀ ਇੱਕ ਇਲਿਊਜ਼ਨ ਹੈ, ਇੱਕ ਭਰਮ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਹਿਲੇ ਦਿਨੋਂ ਹੀ ਇਹ ਗੱਲ ਕਹਿ ਦਿੱਤੀ ਗਈ ਸੀ ਸਾਰੀਆਂ ਜਥੇਬੰਦੀਆਂ ਵੱਲੋਂ ਕਿ ਇਹ ਜਥੇਦਾਰ ਇਸ ਤਰੀਕੇ ਨਾਲ ਪ੍ਰਵਾਨ ਨਹੀਂ ਹੋਣੇ। ਉਹਦੇ ਬਾਵਜੂਦ ਜਿੰਨਾ ਪ੍ਰੋਸੈਸ ਅਸੀਂ ਵੇਖਦੇ ਹਾਂ ਕਿ ਉਹ ਇੰਜ ਮਹਿਸੂਸ ਹੋ ਰਿਹਾ ਜਿਵੇਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਟਕਸਾਲ ਦੀ ਆਪਸੀ ਟਸਲ ਹੋਵੇ, ਵੀ ਇੰਜ ਪ੍ਰੈਜ਼ੈਂਟ ਕੀਤਾ ਜਾ ਰਿਹਾ। ਮੈਂ ਜੇ ਝੂਠ ਨਾ ਕਹਾਂ ਤੇ ਪ੍ਰੈਜ਼ੈਂਟ ਸਹੀ ਸ਼ਬਦ ਹੋਏਗਾ ਵੀ ਦੁਨੀਆ ਨੂੰ ਇੰਜ ਵਿਖਾਲਿਆ ਜਾ ਰਿਹਾ ਵੀ ਸਿਰਫ ਦਮਦਮੀ ਟਕਸਾਲ ਦੇ ਮੁਖੀ ਨੂੰ ਇਹ ਪ੍ਰਵਾਨ ਨਹੀਂਗਾ ਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੇ ਇਸ ਕਰਕੇ ਉਹਨਾਂ ਦੋਵਾਂ ਦੀ ਸ਼ਾਇਦ ਇਹ ਆਪਸੀ ਲੜਾਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਿਰਫ ਦਮਦਮੀ ਟਕਸਾਲ ਨੂੰ ਹੀ ਅਪੀਜ਼ ਕਰਨ ਦੇ ਵਿੱਚ ਲੱਗੀ ਹੋਈ ਆ, ਉਹਨਾਂ ਨੂੰ ਮਨਾਉਣ ਦੇ ਵਿੱਚ ਲੱਗੀ ਹੋਈ ਆ। ਇਹ ਗੱਲ ਠੀਕ ਨਹੀਂ। ਠੀਕ ਤੋਂ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਅਪੀਜ਼ ਨਹੀਂ ਕਰਨਾ ਚਾਹੀਦਾ। ਠੀਕ ਤੋਂ ਕਹਿਣ ਦਾ ਮਤਲਬ ਇਹ ਆ ਕਿ ਜੇ ਬਾਕੀ ਜਥੇਬੰਦੀਆਂ ਨੇ, ਬਾਕੀ ਕੌਮ ਨੇ ਦਿਨ ਤਿਉਹਾਰ ਵਾਲੇ ਦਿਨ ਬਿਲਕੁਲ ਤਖਤ ਦੇ ਸਾਹਮਣੇ ਜਾ ਕੇ ਚੌਂਕੜੀਆਂ ਨਹੀਂ ਮਾਰੀਆਂ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਬਾਕੀ ਕੌਮ ਖੁਸ਼ ਹੈ। ਸੋ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਹੈ ਕਿ ਕੋਈ ਵੀ ਐਸਾ ਦਿਨ ਨਾ ਆਵੇ ਜਿੱਦਣ ਉੱਦਾਂ ਦੇ ਹਾਲਾਤ ਬਣਨ ਜਿੱਦਾਂ ਦੇ 6 ਜੂਨ ਨੂੰ ਬਣੇ ਨੇ। ਅਸੀਂ ਇੱਦਾਂ ਦੇ ਹਾਲਾਤ ਨਹੀਂ ਬਣਾਉਣਾ ਚਾਹੁੰਦੇ, ਇਸ ਕਰਕੇ ਦਿਨ ਤਿਉਹਾਰ ਦੇ ਉੱਤੇ ਜਾਂ ਕੋਈ ਦਿਨ ਜਿਹੜਾ ਆਉਂਦਾ ਉੱਤੇ ਅਸੀਂ ਖਾਮੋਸ਼ ਰਹਿੰਦੇ ਹਾਂ। ਔਰ ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਜੇ ਸਾਡੀ ਖਾਮੋਸ਼ੀ ਉਸ ਦਿਨ ਦੇ ਉੱਤੇ ਲੈ ਕੇ ਆ, ਇਹਦਾ ਮਤਲਬ ਇਹ ਨਹੀਂ ਹੈ ਵੀ ਜਥੇਦਾਰ ਪ੍ਰਵਾਨ ਨੇ। ਸੋ ਹੁਣ ਵੀ ਜਿਹੜੀ ਇਹ ਸਾਰਾ ਜਿਹੜਾ ਪ੍ਰੋਸੈਸ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਾਂ ਰਹਿੰਦੇ ਪੂਰਾ।
ਆਰਮੀ ਬਰਾਸ ਨੂੰ ਅੱਗੇ ਹੋ ਕੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਦੇ ਮਾਰਿਆ, ਇਹ ਕਿਸ ਤਰੀਕੇ ਦੀ ਡਿਫੈਂਸ ਹੈ? ਸੋ ਇਜ਼ਰਾਈਲ ਨੂੰ ਅਗਰ ਕੋਈ ਰੋਕ ਸਕਦਾ ਹੈ ਤੇ ਉਹ ਅਮਰੀਕਾ ਰੋਕ ਸਕਦਾ ਹੈ। ਔਰ ਸਾਡੀ ਇਹ ਰਿਕੁਐਸਟ ਹੈ ਕਿ ਦੁਨੀਆ ਤਬਾਹੀ ਵੱਲ ਜਾ ਰਹੀ ਹੈ, ਅਮਰੀਕਾ ਆਪਣਾ ਪੋਜ਼ਿਟਿਵ ਰੋਲ ਪਲੇ ਕਰੇ, ਇਸ ਲੜਾਈ ਨੂੰ ਰੋਕਿਆ ਜਾਵੇ, ਕਿਉਂਕਿ ਇਹ ਜਿਹੜੀ ਲੜਾਈ ਹੈ, ਇਹ ਨਿਊਕਲੀਅਰ ਵਾਰ ਵਾਲੇ ਪਾਸੇ ਜਾ ਰਹੀ ਹੈ। ਇਸ ਖਿੱਤੇ ਦੇ ਵਿੱਚ ਪਿੱਛੇ ਜਿਹੇ ਪਾਕਿਸਤਾਨ ਇੰਡੀਆ ਦੀ ਕਨਫਲਿਕਟ ਹੋਈ ਹੈ, ਉਹਦੇ ਵਿੱਚ ਮਿਸਟਰ ਡੋਨਲਡ ਟਰੰਪ ਨੇ ਬਾਰ-ਬਾਰ ਇਹ ਗੱਲ ਕਹੀ ਹੈ ਕਿ ਇਸ ਖਿੱਤੇ ਦੇ ਵਿੱਚ ਲੜਾਈ ਮੈਂ ਰੋਕੀ ਹੈ। ਅੱਜ ਮਿਸਟਰ ਮੋਦੀ ਦੀ ਇੰਡੀਅਨ ਨਿਊਜ਼ਪੇਪਰ ਦੇ ਵਿੱਚ ਦੁਬਾਰਾ ਦੁਬਾਰਾ ਲਗਾਤਾਰ ਸਟੇਟਮੈਂਟਸ ਆ ਰਹੀ ਹੈ ਕਿ ਇਹ ਪਾਕਿਸਤਾਨ ਤੇ ਇੰਡੀਆ ਦੀ ਆਪਸੀ ਗੱਲਬਾਤ ਦੇ ਨਾਲ ਲੜਾਈ ਰੁਕੀ ਹੈ। ਬਟ ਨਾਲ ਹੀ ਮਿਸਟਰ ਟਰੰਪ ਨੇ ਫਿਰ ਦੁਹਰਾਇਆ ਕਿ ਨਹੀਂ, ਇਹ ਲੜਾਈ ਮੈਂ ਰੋਕੀ ਹੈ। ਹੁਣ ਜਾਂ ਤਾਂ ਮਿਸਟਰ ਟਰੰਪ ਝੂਠ ਬੋਲ ਰਹੇ ਨੇ ਜਾਂ ਮਿਸਟਰ ਮੋਦੀ ਝੂਠ ਬੋਲ ਰਹੇ ਨੇ, ਦੋਵਾਂ ਚੋਂ ਇੱਕ ਤਾਂ ਝੂਠ ਬੋਲ ਰਿਹਾ। ਸੋ ਅਗਰ ਅਮਰੀਕਾ ਦਾ ਵਰਲਡ ਪੁਲਿਸਮੈਨ ਦੇ ਤੌਰ ਤੇ ਰੋਲ ਦੇਖਿਆ ਜਾਵੇ ਤਾਂ ਲੱਗਦਾ ਹੈ ਕਿ ਮਿਸਟਰ ਟਰੰਪ ਸੱਚ ਬੋਲ ਰਹੇ ਨੇ ਔਰ ਮਿਸਟਰ ਮੋਦੀ ਝੂਠ ਬੋਲ ਰਹੇ ਨੇ। ਉਹ ਮੰਨ ਨਹੀਂ ਰਹੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਗੱਲ ਮੰਨਣ ਦੇ ਨਾਲ ਹਿੰਦੁਸਤਾਨ ਦੀ ਪਿਛਲੇ 50-60 ਸਾਲਾਂ ਤੋਂ ਜਿਹੜੀ ਪਾਲਿਸੀ ਲਾਈਨ ਚੱਲੀ ਆ ਰਹੀ ਹੈ ਕਿ ਅਸੀਂ ਕਸ਼ਮੀਰ ਦੇ ਵਿੱਚ ਥਰਡ ਪਾਰਟੀ ਦੀ ਮੀਡੀਏਸ਼ਨ ਨਹੀਂ ਹੋਣ ਦਿਆਂਗੇ, ਉਹ ਲਾਈਨ ਟੁੱਟਦੀ ਹੈ। ਹਿੰਦੁਸਤਾਨ ਨੇ ਇੱਕ ਤਰੀਕੇ ਦੇ ਨਾਲ ਇਨਡਾਇਰੈਕਟਲੀ ਕਸ਼ਮੀਰ ਮੁੱਦੇ ਤੇ ਥਰਡ ਪਾਰਟੀ ਦੀ ਮੀਡੀਏਸ਼ਨ ਮੰਨ ਲਈ ਹੈ, ਜਦੋਂ ਟਰੰਪ ਨੇ ਇਹਨਾਂ ਦੋਨਾਂ ਦੀ ਲੜਾਈ ਨੂੰ ਰੋਕਿਆ। ਸੋ ਮਿਸਟਰ ਟਰੰਪ ਇਹੀ ਰੋਲ ਵੈਸਟ ਏਸ਼ੀਆ ਦੇ ਵਿੱਚ ਵੀ ਪਲੇ ਕਰਨ, ਅੱਗੇ ਵੀ ਯਕੀਨੀ ਬਣਾਉਣ, ਕਿਉਂਕਿ ਇੱਥੇ ਅਜੇ ਵੀ ਜਿਹੜੀ ਪੋਜੀਸ਼ਨ ਇੰਡੀਆ ਤੇ ਪਾਕਿਸਤਾਨ ਦੀ ਵੋਲੇਟਾਈਲ ਹੈ। ਕਸ਼ਮੀਰ ਦਾ ਮੁੱਦਾ ਅੱਜ ਵੀ ਜਿਉਂ ਦਾ ਤਿਉਂ ਹੈ। ਪੰਜਾਬ ਦੇ ਵਿੱਚ, ਨਾਗਾਲੈਂਡ ਦੇ ਵਿੱਚ ਵੀ ਲੋਕਾਂ ਦੇ ਵਿੱਚ ਬੇਚੈਨੀ ਹੈ, ਅਨਰੈਸਟ ਹੈ, ਉਹ ਵੀ ਆਪਣੀ ਆਜ਼ਾਦੀ ਲਈ ਲੜ ਰਹੇ ਨੇ। ਬੇਸ਼ੱਕ ਉੱਥੇ ਉਸ ਤਰੀਕੇ ਦੇ ਨਾਲ ਕੋਈ ਐਸੀਆਂ ਘਟਨਾਵਾਂ ਨਹੀਂ ਵਾਪਰ ਰਹੀਆਂ ਜਿਹਦੇ ਨਾਲ ਕਿ ਦੋਨੇ ਮੁਲਕਾਂ ਦੇ ਵਿੱਚ ਲੜਾਈ ਹੋ ਸਕੇ, ਬਟ ਲੋਕਾਂ ਦੇ ਵਿੱਚ ਬੇਚੈਨੀ ਹੈ। ਲੋਕਾਂ ਨੂੰ ਉਸੇ ਤਰ੍ਹਾਂ NSA ਤੇ UAPA ਤਹਿਤ ਕੁਚਲਿਆ, ਦਬਾਇਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਸੋ ਹਰ ਪਾਸੇ ਬੇਚੈਨੀ ਹੈ ਔਰ USA ਨੂੰ ਇੱਕ ਵਰਲਡ ਪੁਲਿਸਮੈਨ ਦਾ
ਇਹ ਸਨ ਦਲ ਖਾਲਸਾ ਦੇ ਆਗੂ ਕੰਵਰਪਾਲ ਸਿੰਘ ਬਿੱਟੂ ਅਤੇ ਪਰਮਜੀਤ ਸਿੰਘ ਮੰਡ, ਜਿਹੜੇ ਕਾਰਜਕਾਰੀ ਪ੍ਰਧਾਨ ਹਨ। ਇਹਨਾਂ ਨੇ ਕਿਹਾ ਕਿ 5 ਤਰੀਕ ਨੂੰ ਗਜਿੰਦਰ ਸਿੰਘ, ਜਿਹੜੇ ਕਿ ਪਾਕਿਸਤਾਨ ਦੀ ਧਰਤੀ ਤੇ ਆਪਣੀ ਅੰਤਮ ਯਾਤਰਾ ਪੂਰੀ ਕਰਦੇ ਹੋਏ ਸਰੀਰ ਛੱਡ ਗਏ ਸੀ, ਉਹ ਜਿਹੜੇ ਦਲ ਖਾਲਸਾ ਦੇ ਬਾਨੀ ਸੀ, ਉਹਨਾਂ ਦਾ ਵੀ ਅਤੇ ਭਾਈ ਹਰਦੀਪ ਸਿੰਘ ਨਿੱਝਰ ਦਾ ਵੀ ਇਹ ਜਿਹੜਾ ਸ਼ਹੀਦੀ ਦਿਹਾੜਾ ਉਹ 5 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮਨਾਉਣਗੇ। ਜਿਸ ਤੋਂ ਹੋਰ ਲੈ ਕੇ ਇਹਨਾਂ ਨੇ ਮੋਦੀ ਦੇ ਉੱਤੇ ਟਿੱਪਣੀਆਂ ਕੀਤੀਆਂ, ਭਾਰਤ ਸਰਕਾਰ ਉੱਤੇ ਟਿੱਪਣੀਆਂ ਕੀਤੀਆਂ ਕਿ ਕਿਵੇਂ ਦੇ ਹਾਲਾਤਾਂ ਦੇ ਵਿੱਚ ਦੋਹੇਂ ਦੇਸ਼ ਕੈਨੇਡਾ ਅਤੇ ਜਿਹੜਾ ਭਾਰਤ ਹੈ ਆਪਸ ਦੇ ਵਿੱਚ ਕਿਵੇਂ ਵਿਵਾਦ ਦੇ ਵਿੱਚੋਂ ਨਿਕਲ ਰਿਹਾ ਤੇ ਕਿਵੇਂ ਵਿਵਾਦ ਦੇ ਵਿੱਚ ਪੈ ਰਿਹਾ। ਔਰ ਉਹਨਾਂ ਨੇ ਜਥੇਦਾਰਾਂ ਦੀ ਨਿਯੁਕਤੀ ਉੱਤੇ ਟਿੱਪਣੀ ਕਰਦਿਆਂ ਕਿਹਾ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਉੱਥੇ ਰੋਕਿਆ ਗਿਆ, ਪਰ ਇਸ ਦੇ ਉੱਤੇ ਜਿਹੜਾ ਪ੍ਰੋਸੈਸ ਸੀ ਉਹ ਹਾਲੇ ਪੈਂਡਿੰਗ ਆ। ਉਹਨਾਂ ਨੇ ਕਿਹਾ ਕਿ ਇਹ ਦੀਵਾਲੀ ਤੋਂ ਪਹਿਲੋਂ, ਬੰਦੀ ਛੋੜ ਦਿਵਸ ਤੋਂ ਪਹਿਲੋਂ ਇਹ ਪ੍ਰੋਸੈਸ ਜਿਹੜਾ ਸ਼੍ਰੋਮਣੀ ਕਮੇਟੀ ਕੰਪਲੀਟ ਕਰੇ ਅਤੇ ਜਥੇਦਾਰਾਂ ਦੀ ਨਿਯੁਕਤੀ ਉੱਤੇ ਜਿਹੜਾ ਪ੍ਰੋਸੈਸ, ਜਿਹੜਾ ਕਨਸੈਪਟ ਉਹਨਾਂ ਨੇ ਆਰੰਭਿਆ, ਉਸ ਨੂੰ ਛੇਤੀ ਪੂਰਾ ਕਰਨ। ਬਹੁਤ ਸਾਰੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।